ਮਹਿਲਾ ਕਮਿਸ਼ਨ ਪੰਜਾਬ ਦੀ Chairperson Raj Lali Gill ਵੱਲੋਂ ਮੋਹਾਲੀ ਵਿਖੇ Press Conference ਕਰ ਕੇਂਦਰ ਸਰਕਾਰ ਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਗਿਆ ਕਿ ਇਹ ਬਜਟ ਕਿਸੇ ਆਮ ਵਰਗ ਲਈ ਨਹੀਂ, ਬਲਕਿ ਇੱਕ ਪਾਰਟੀ ਦੇ ਹਿੱਤ ਲਈ ਹੈ। ਇਸ ਵਿੱਚ ਮਹਿਲਾਵਾਂ ਨੂੰ ਪੂਰੀ ਤਰ੍ਹਾਂ ਦਰਕਿਨਾਰ ਕੀਤਾ ਗਿਆ ਹੈ।
ਕਿ ਸ਼ਾਇਦ ਇਸ ਟਾਈਮ ਦਾ ਬਜਟ ਜਿਹੜਾ ਸਾਡਾ ਬਹੁਤ ਹੀ ਅੱਛਾ ਨਿਕਲੇਗਾ, ਪੰਜਾਬ ਨੂੰ ਵੀ ਬਹੁਤ ਫਾਇਦਾ ਹੋਏਗਾ, ਸਪੈਸ਼ਲੀ ਜਿਹੜੀਆਂ ਵਿਮਨ ਜਿਹੜੀਆਂ ਨੇ ਉਹਨਾਂ ਨੂੰ ਇੰਪਾਵਰਮੈਂਟ ਹੋਰ ਮਿਲੇਗੀ। ਲੇਕਿਨ ਜਦੋਂ ਸਾਡੇ ਮੈਡਮ ਫਾਈਨਾਂਸ ਮਿਨਿਸਟਰ ਸੀਤਾਰਮਨ ਜੀ ਨੇ ਬਜਟ ਪੇਸ਼ ਕੀਤਾ, 1.5 ਘੰਟੇ ਦੀ ਸਪੀਚ ਦੇ ਅੰਦਰ ਅਸੀਂ ਇਹੀ ਲੱਭਦੇ ਰਹੇ ਕਿ ਸ਼ਾਇਦ ਹੁਣ ਕੋਈ ਨਾ ਕੋਈ ਜਿਹੜੀ ਹੈ ਸਾਨੂੰ ਇੰਪਾਵਰਮੈਂਟ ਵਿਮਨ ਨੂੰ ਮਿਲੇਗੀ, ਲੇਕਿਨ ਗੱਲ ਉਹੀ ਦੀ ਉਹੀ ਰਹਿ ਗਈ ਜਿਹੜੀ ਪਹਿਲਾਂ ਕੈਰਟਸ ਦਿਖਾਉਂਦੇ ਰਹੇ ਨੇ। ਹੁਣ ਉਹਨਾਂ ਨੇ ਇੱਕ ਨਵੀਂ ਚੀਜ਼ ਸ਼ੁਰੂ ਕੀਤੀ ਸੀ ਕਿ ਅਸੀਂ ਜਿਹੜਾ ਇਹ ਬਜਟ ਹੈਗਾ, ਇਹ ਜੈਂਡਰ ਬਾਇਸਡ ਬਜਟ ਹੈ, ਅਸੀਂ ਵਿਮਨ ਨੂੰ ਇੰਪਾਵਰ ਕਰਾਂਗੇ ਇਹਦੇ ਅੰਦਰ। ਲੇਕਿਨ ਇੰਪਾਵਰ ਦੇ ਅੰਦਰ ਕੁਝ ਸਾਨੂੰ ਨਜ਼ਰ ਤੇ ਕੁਝ ਵੀ ਨਹੀਂ ਆਇਆ। ਯੈਸ, ਡੈਫੀਨੇਟਲੀ ਉਹਨਾਂ ਨੇ ਜਿਹੜਾ ਬਜਟ ਹੈਗਾ, ਪਿਛਲੇ ਤੋਂ ਜ਼ਿਆਦਾ ਉਹਦਾ ਪ੍ਰਾਈਸ ਜਿਹੜੀ ਉਹਦੀ ਜਿਹੜੀ ਅਮਾਉਂਟ ਹੈ, ਉਹ ਜ਼ਰੂਰ ਵਧਾ ਦਿੱਤੀ ਗਈ ਹੈ, ਲੇਕਿਨ ਉਸ ਦਾ ਫਾਇਦਾ ਕਿਸ ਨੂੰ ਕੀ ਹੋਇਆ? ਜਿਹੜੀਆਂ ਲੇਡੀਜ਼ ਦੇ ਲਈ ਇਹਨਾਂ ਨੇ ਕਿਹਾ ਕਿ ਅਸੀਂ ਵਰਕਿੰਗ ਵਿਮਨ ਦੇ ਲਈ ਹੋਸਟਲ ਕਰਾਂਗੇ, ਸਕੂਲ ਦੇ ਬੱਚਿਆਂ ਲਈ ਇਹ ਕਰਾਂਗੇ। ਇਹ ਜਿਹੜੀਆਂ ਚੀਜ਼ਾਂ ਨੇ, ਇਹ ਇੰਪਲੀਮੈਂਟੇਸ਼ਨ ਕਹਿਣੀਆਂ ਬਹੁਤ ਚੰਗੀਆਂ ਲੱਗਦੀਆਂ ਨੇ, ਪਰ ਜਦੋਂ ਉਹਦੀ ਇੰਪਲੀਮੈਂਟੇਸ਼ਨ ਦੀ ਵਾਰੀ ਆਉਂਦੀ ਹੈ, ਉਹ ਜਿਹੜੀ ਇੰਪਲੀਮੈਂਟੇਸ਼ਨ ਹੈ, it takes lot of time. ਕਿੱਥੇ ਬਣਾਉਣਗੇ ਵਰਕਿੰਗ ਹੋਸਟਲਸ, ਕਿੰਨੇ ਵਿਮਨ ਦੇ ਲਈ ਬਣਾਉਣਗੇ? ਇਹ ਸਾਰੀ ਜਿਹੜੀ ਹੈ ਟਾਈਮ ਲੱਗਦਾ ਹਰ ਚੀਜ਼ ਨੂੰ। ਬਿਲਡਿੰਗ ਇੱਕ ਦਿਨ 'ਚ ਨਹੀਂ ਖੜੀ ਹੋ ਜਾਂਦੀ। ਜਿੰਨਾ ਚਿਰ ਹੁਣ ਤੁਸੀਂ ਅੱਜ ਜੋ ਵੀ ਡਿਕਲੇਅਰ ਕੀਤਾ, ਇਹਨੂੰ ਜਦ ਤੱਕ ਇੰਪਲੀਮੈਂਟ ਕਰੋਗੇ, ਤਦ ਤੱਕ ਦੂਜੇ ਬਜਟ ਦਾ ਟਾਈਮ ਆ ਜਾਣਾ, ਤਾਂ ਇਹ ਸਿਰਫ ਕੈਰਟ ਦੀ ਕੈਰਟ ਰਹਿ ਜਾਂਦੀ ਹੈ। ਐਂਡ ਜਿਹੜੀ ਵਿਮਨ ਦਾ ਕਿਹਾ ਕਿ ਅਸੀਂ ਇਹਨਾਂ ਨੂੰ ਸਮਾਲ ਸਕੇਲ ਇੰਡਸਟਰੀ ਦੇ ਲਈ ਜਾਂ ਜਿਹੜੀ ਉਹ ਆਪਣਾ ਐਂਟਰਪ੍ਰਾਈਜ਼, ਜਿਹੜੀਆਂ ਨਵੀਆਂ ਵਿਮਨ ਹੈਗੀਆਂ ਨੇ, ਆਪਣਾ ਸਮਾਲ ਸਕੇਲ ਕੋਈ ਬਿਜ਼ਨਸ ਸ਼ੁਰੂ ਕਰਨਾ ਚਾਹੁੰਦੀਆਂ ਨੇ, ਪਰ ਮੈਂ ਇਹ ਕਹਿੰਦੀ ਹਾਂ ਕਿ ਹੁਣ ਤੁਸੀਂ ਸਮਾਲ ਸਕੇਲ ਨਵੇਂ ਤੋਂ ਸ਼ੁਰੂ ਕਰ ਰਹੇ ਹੋ, ਜਿਹੜੀਆਂ ਪੁਰਾਣੀਆਂ ਵਿਮਨ ਆਲਰੇਡੀ ਬਿਜ਼ਨਸ ਕਰ ਰਹੀਆਂ ਨੇ, specially nowadays women are in dealing in properties also. ਤੁਸੀਂ ਕੀ ਕੀਤਾ ਪ੍ਰਾਪਰਟੀ ਦੇ ਅੰਦਰ? ਇੰਡੈਕਸੇਸ਼ਨ ਕੱਢ ਦਿੱਤੀ ਉਹਦੇ ਅੰਦਰੋਂ, ਕਹਿ ਦਿੱਤਾ ਕਿ ਅਸੀਂ 20% ਤੋਂ ਘਟਾ ਕੇ 12.5 ਕਰ ਦਿੱਤਾ ਇਹਦੇ ਉੱਤੇ। ਲੇਕਿਨ ਹੁੰਦਾ ਕੀ ਹੈ ਕਿ ਇੰਡੈਕਸੇਸ਼ਨ ਕੀ ਚੀਜ਼ ਹੈ? ਅੱਜ ਮੈਂ 10 ਸਾਲ ਪਹਿਲਾਂ ਇੱਕ ਫਲੈਟ ਖਰੀਦਿਆ ਸੀਗਾ 50 ਲੱਖ ਦਾ, ਅੱਜ ਮੈਂ ਇਹਨੂੰ 10 ਸਾਲ ਦੇ ਬਾਅਦ ਵੇਚ ਰਹੀ ਹਾਂ 1.5 ਕਰੋੜ ਦਾ। ਲੇਕਿਨ ਉਹਦੇ ਅੰਦਰ ਕੀ ਹੁੰਦਾ ਕਿ ਜਿਹੜੀ ਪ੍ਰੈਜ਼ੈਂਟ ਵੈਲਿਊ ਹੈ ਉਹਦੀ, ਉਹ 13 ਲੱਖ, 1.3 ਦੀ ਆ ਜਾਂਦੀ ਹੈ ਕਿ ਉਹਦੇ ਉੱਤੇ ਟੈਕਸ ਲੱਗਦਾ। ਹੁਣ ਇਹਨਾਂ ਨੇ ਕੀ ਕੀਤਾ? ਨਹੀਂ, ਅਸੀਂ ਉਹ ਨਹੀਂ ਕਰਨਾ, ਅਸੀਂ ਕਰਨਾ ਹੈ ਕਿ 1 ਕਰੋੜ, ਇੱਕ 50 ਲੱਖ ਦਾ ਪਹਿਲਾਂ ਖਰੀਦਿਆ ਸੀ, 1.5 ਕਰੋੜ ਦਾ ਹੁਣ ਜਿਹੜਾ ਤੁਸੀਂ ਵੇਚਿਆ, ਤੁਹਾਡਾ ਪ੍ਰੋਫਿਟ 1 CR ਹੈ। ਹੁਣ ਉਹ ਟੋਟਲ 1 CR ਦੇ ਉੱਤੇ ਲਗਾਉਣਗੇ। ਤੇ ਇਹਦਾ ਮਤਲਬ ਤੇ ਇਹੀ ਹੁੰਦਾ ਕਿ ਤੁਸੀਂ ਸੱਜੇ ਹੱਥ 'ਚ ਪਾਕਟ 'ਚ ਪੈਸੇ ਪਾ ਦਿਓ ਤੇ ਖੱਬੇ ਹੱਥ 'ਚੋਂ ਕੱਢ ਲਓ। And then, you know, women ਦੇ ਲਈ ਉਹਨਾਂ ਨੇ ਕਿਹਾ ਕਿ ਜਿਹੜਾ ਅਸੀਂ ਨਿਰਭਇਆ ਫੰਡ ਜਿਹੜਾ ਆ, ਕਿੱਥੇ ਤੱਕ ਹਲੇ ਤੱਕ ਯੂਜ਼ ਹੋਇਆ, ਕਿੱਥੇ ਕਿੱਥੇ ਉਹਦੀ ਡਿਸਟ੍ਰੀਬਿਊਸ਼ਨ ਹੋਈ ਹੈ, there is no talk about that.
तो क्या मैम, आप आने वाले समय में इस चीज़ के लिए मांग करेंगे, जैसे अभी आपने निर्भया का मुद्दा उठाया है, तो आपको लगता है कि आप इस चीज़ की आने वाले टाइम में, वुमेन कमीशन है स्टेट की, तो क्या आप इस चीज़ की डिमांड कर सकती हैं आने वाले टाइम में?
जी हाँ, बिल्कुल ऐसा है कि let the bill get passed. Rajya Sabha में डिस्कशन है, लोकसभा में डिस्कशन है, राज्यसभा में जाएगा। फाइनली इसका जो है ड्राफ्ट आने दीजिए, उसके बाद हम अपनी जो कंसर्न्स हैं वो ज़रूर उठाएंगे और गवर्नमेंट को ज़रूर बताएंगे। जहाँ तक ये कहते हैं कि हमने जो नौकरियाँ दी हैं, 2 करोड़ नौकरियाँ इन्होंने बोला कि हम दे रहे हैं एवरी ईयर, राइट? तो 10 साल से ये कह रहे हैं कि हम 2 करोड़ जो नौकरियाँ जनरेट करके दे रहे हैं, तो 2 साल का मतलब क्या हुआ? 20,000 हो गई। वो कहाँ है, किसको मिली है? Unemployment is still the same, people are dying absolutely, उनके पास इनकम नहीं आ रही है। अभी वो कह रहे हैं कि जो 20,000 की जो है, ये अभी 4 गुना और भी कर देंगे इसका। These are, मुझे ये बताइए, नौकरी का कहाँ पे जनरेट कैसे होती है? जॉब्स जनरेट होती है अगर आप इंडस्ट्री लगाते हो। इंडस्ट्री के बाद उसकी जो इनकम होती है, रेवेन्यूज आते हैं, सब कुछ होता है। कहाँ है इंडस्ट्री लगी हुई? कौन सी इंडस्ट्री आई है अभी तक? और किस नौकरियों की बात कर रहे हैं कि हमने जो है इतनी पहले दे चुके हैं 2 करोड़ वगैरह? वो खुद मान रहे हैं इस चीज़ के लिए कि हमसे ये नहीं हुआ। नहीं हुआ तो अब ये नया वाला कैसे हो जाएगा? टॉकिंग अबाउट पंजाब, पंजाब को क्या दिया है इन्होंने? सिर्फ दो स्टेट को खुश किया है, तमिलनाडु एंड बिहार। ये जो बजट है, ये पार्टी बचाओ बजट है, ना कि पूरे देश के लिए उनको राहत देने के लिए ये बजट है। पंजाब के अंदर एमएसपी मांगते रहे, लीगैलिटी मांगते रहे हमारे किसान, कुछ नहीं हुआ ਇਹਦੇ ਬਾਰੇ। ਲੇਕਿਨ ਹੁਣ ਇਸ ਤੋਂ ਬਾਅਦ ਜਿਹੜੀ ਉਹਨਾਂ ਨੂੰ ਸਬਸਿਡੀਜ਼ ਮਿਲਦੀ ਸੀ, 25,000 ਤੋਂ ਘਟਾ ਕੇ ਉਹ ਬਹੁਤ ਜ਼ਿਆਦਾ ਘਟਾ ਦਿੱਤੀ ਹੈ। ਤਾਂ ਅਸੀਂ ਬਜਟ, ਕਿਹੜੇ ਬਜਟ ਦੀ ਗੱਲ ਕਰ ਰਹੇ ਹਾਂ ਅਸੀਂ? ਇਸ ਦੇ ਲਈ ਜੋ ਹੈ ਪੰਜਾਬ ਲਈ ਤਾਂ ਬਿਲਕੁਲ ਹੀ ਕੁਝ ਨਹੀਂ ਹੈ, ਨਾ ਕਿ ਉਹਨਾਂ ਦੇ 1.5 ਘੰਟੇ ਦੀ ਸਪੀਚ ਦੇ ਅੰਦਰ ਪੰਜਾਬ ਦਾ ਇੱਕ ਜ਼ਿਕਰ ਤੱਕ ਨਹੀਂ ਆਇਆ ਕਿਤੇ। ਔਰ ਇਹ ਜਿਹੜਾ ਬਜਟ ਹੈ, ਮੇਰੀ ਤਰਫ ਤੋਂ ਜੋ ਮੈਂ ਦੇਖਦੀ ਇਸ ਬਜਟ ਨੂੰ, ਮੇਰੇ ਲਈ ਤੇ ਇਹ ਬਜਟ ਜਿਹੜਾ ਬਿਲਕੁਲ ਨਿਲ ਹੈ ਐਬਸੋਲੂਟਲੀ। ਲੇਕਿਨ ਅਸੀਂ ਵੇਟ ਕਰਦੇ ਹਾਂ ਕਿ ਇਹਦੀ ਇੰਪਲੀਮੈਂਟੇਸ਼ਨ ਕੀ ਹੋਏਗੀ, ਇਸ ਤੋਂ ਬਾਅਦ ਕੀਤਾ ਜਾਏਗਾ।
ਮੈਡਮ।